ਅੱਜ ਸਵੇਰੇ ਫਲੋਰ نیشنل ਹਾਈਵੇ ਤੇ ਉਸ ਸਮੇਂ ਹਫੜਾ ਤਫੜੀ ਮਚ ਗਈ ਜਦ ਇੱਕ ਜੰਗਲੀ ਜਾਨਵਰ ਦੀ نیشنل ਹਾਈਵੇ ਦੇ ਉੱਤੇ ਕਾਰ ਦੇ ਨਾਲ ਭਿਆਨਕ ਟੱਕਰ ਹੋ ਗਈ ਜਿਸ ਵਿੱਚ ਜੰਗਲੀ ਜਾਨਵਰ ਦੇ ਸੱਟਾਂ ਲੱਗੀਆਂ ਤੇ ਕਾਰ ਤਰ੍ਹਾਂ ਤੇ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਖੁਸ਼ਕਿਸਮਤ ਇਸ ਗੱਲ ਦੀ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਪੋਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਗੀ ਰਸ਼ਵੀਨੀ ਕੁਮਾਰ ਨੇ ਦੱਸਿਆ ਕਿ ਪਿਛਲੇ 2 ਘੰਟੇ ਤੋਂ ਇਸ ਜਾਨਵਰ ਦਾ ਇੱਕ ਆਰ ਦੇ ਨਾਲ ਐਕਸੀਡੈਂਟ ਹੋਇਆ ਹੈ ਉਹਨਾਂ ਵੱਲੋਂ ਜੰਗਲਾਤ ਵਿਭਾਗ ਨੂੰ ਵੀ ਫੋਨ ਕੀਤਾ ਗਿਆ ਪਰ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ ਉਹਨੇ ਕਿਹਾ ਕਿ ਮੌਕੇ ਤੇ ਥਾਣਾ ਫਲੋਰ ਦੇ ਐਸਆਈ ਜਸਵਿੰਦਰ ਸਿੰਘ ਤੇ ਤੇਜਾ ਗੋਪਾਲ ਪਹੁੰਚੇ ਨੇ ਜਿਨ੍ਹਾਂ ਨੇ ਜ਼ਖਮੀ ਜਾਨਵਰ ਨੂੰ ਕਾਬੂ ਕੀਤਾ ਤੇ ਫੋਰੈਸਟ ਡਿਪਾਰਟਮੈਂਟ ਨੂੰ ਫੋਨ ਕਰਕੇ ਇਸ ਦੀ ਸੂਚਨਾ ਦਿੱਤੀ ਪਰ ਫਿਰ ਵੀ 2 ਘੰਟੇ ਬਾਅਦ ਜੰਗਲਾਤ ਮਹਿਕਮੇ ਦਾ ਇੱਕ ਅਧਿਕਾਰੀ ਪਹੁੰਚੇ ਤੇ ਜਾਨਵਰ ਨੂੰ ਗੱਡੀ ਵਿੱਚ ਪਾ ਕੇ ਆਪਣੇ ਨਾਲ ਲੈ ਗਿਆ ਇਸ ਵਕਤ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਦੇ ਬਾਰਾ ਸਿੰਘਾ ਦੀ ਕਾਰ ਦੇ ਨਾਲ ਟੱਕਰ ਹੋਈ ਜਿਸ ਨਾਲ ਉਹ ਗੰਬੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਉਹਨੇ ਦੱਸਿਆ ਕਿ ਹੁਣ ਉਸ ਨੂੰ ਜੰਗਲਾਤ ਵਿਭਾਗ ਦੇ ਅਧਿਕਾਰੀ ਆਪਣੇ ਨਾਲ ਗੱਡੀ ਵਿੱਚ ਪਾ ਕੇ ਲੈ ਗਏ ਹਨ ਘੰਟੇ ਪਹਿਲਾਂ ਮੈਂ ਗਊਸ਼ਾਲਾ ਨੂੰ ਜਾ ਰਿਹਾ ਸੀਗਾ ਤੇ ਕਾਫੀ ਲੋਕ ਜਰੇ ਸੀਗੇ ਇੱਥੇ ਇਹ ਬਾਰਾ ਸਿੰਘਾ ਨੂੰ ਦੇਖਣ ਵਾਸਤੇ ਖੜੇ ਸੀਗੇ ਬੈਟਮੈਨ ਬਾਕ ਮੈਂ ਵੀ ਸੋਚਿਆ ਕੋਈ ਮੈਂ ਦੇਖਾ ਉੱਤਰ ਕੇ ਤੇ ਕੀ ਹੋਇਆ ਤਜਾ ਦੇਖਿਆ ਤਾਂ ਇੱਕ ਕਾਰ ਆ ਜਿਹਦੇ ਨਾਲ ਇਹ ਬਾਰਾ ਸਿੰਘਾ ਜਿਹੜਾ ਆ ਅਚਾਨਕ ਦਰਿਆ ਵਾਲੇ ਪਾਸਿਓਂ ਆ ਗਿਆ ਤੇ ਕਾਰ ਦੇ ਨਾਲ ਟਕਰਾ ਗਿਆ ਕਾਰ ਵਾਲੇ ਡਰਾਈਵਰ ਦਾ ਬਚਾਅ ਹੋ ਗਿਆ ਉਹਦੀ ਕਾਰ ਦਾ ਕਾਫੀ ਨੁਕਸਾਨ ਹੋਇਆ ਇਹ ਤਾਂ ਕੋਈ ਐਕਸੀਡੈਂਸ ਆ ਕੁਦਰਤੀ ਆ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਇਹ ਵਿੱਚ ਲੇਕਿਨ ਜਦੋਂ ਮੈਂ ਆਇਆ ਤਾਂ ਮੈਂ ਲਾਈਵ ਹੋ ਗਿਆ ਤਾਂ ਜੋ ਅਫੀਸਰ ਸਾਹਿਬਾਨ ਨੂੰ ਪਤਾ ਲੱਗ ਸਕੇ لیکن 플러스 پرشاسن ਜਿਹੜਾ ਇਹ ਮੌਕਤ ਤੇ ਮਜੂਰ ਹੋ ਗਿਆ ਜਿਹੜੇ ਫੋਰੈਸਟ ਡਿਪਾਰਟਮੈਂਟ ਜਿੰਨਾ ਦੀ ਡਿਊਟੀ ਬਣਦੀ ਆ ਉਹਨਾਂ ਨੂੰ ਹਜੇ ਇਹ ਕਾਫੀ ਲੋਕ ਕਹਿ ਰਹੇ ਪਏ ਅਸੀਂ ਨੇਸ਼ਨ ਆਜ ਬਈਆਂ ਨੂੰ ਵੀ ਫੋਨ ਕੀਤੇ ਆ ਫੋਰੈਸਟ ਡਿਪਾਰਟਮੈਂਟ ਵਾਲਿਆਂ ਨੂੰ ਵੀ ਕੀਤੇ ਆ ਲੇਕਿਨ ਹਜੇ ਘੰਟਾ ਬਾਅਦ ਬੀਤਣ ਦੇ ਬਾਵਨੂਦ ਵੀ ਫੋਰੈਸਟ ਡਿਪਾਰਟਮੈਂਟ ਦਾ ਕੋਈ ਵੀ ਅਧਿਕਾਰੀ ਜਿਹੜਾ ਆ ਉਹ ਇੱਥੇ ਨਹੀਂ ਪਹੁੰਚਿਆ ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਨੈਸ਼ਨਲ ਹਾਈਵੇਅ ਵਾਲੇ ਜਿਹੜੇ ਇਹਨਾਂ ਟੂਰ ਖਰੀਦ ਪਾ ਲੈਂਦੇ ਆ ਪਰ ਜਦੋਂ ਇਹਨਾਂ ਦੀ ਡਿਊਟੀ ਬੰਦੀ ਆ ਪਏ ਨੂੰ ਇਹਨੂੰ ਇਹਨੂੰ ਹਸਪੀਟਲ ਪਹੁੰਚਾਇਆ ਜਾਵੇ ਜਾਂ ਯੂਨੀਵਰਸਿਟੀ ਪਹੁੰਚਾਇਆ ਜਾਵੇ ਨੈਸ਼ਨਲ ਹਾਈਵੇਅ ਵਾਲਿਆਂ ਦੀ ਵੀ ਕੋਈ ਡਿਊਟੀ ਹੈਗੀ ਆ ਰੋਡ ਸਾਫ਼ ਕਰਨ ਦੀ ਡਿਊਟੀ ਨਹੀਂ ਹੈਗੀ ਇਹਨਾਂ ਦੀ ਦੇਖੋ ਇਦਾਂ ਇੱਧਰ ਛੱਤੀ ਦੇ ਵਿੱਚ ਬੱਚਾ ਉਹ ਗੱਡੀ ਕਿੱਥੇ ਐ ਜਿਹੜੀ ਗੱਡੀ ਦੇ ਵਿੱਚ ਵਿੱਚਾ ਉਹ ਪੁਲਿਸ ਡਿਪਾਰਟਮੈਂਟ ਵਾਲਿਆਂ ਨੇ ਉਹਨਾਂ ਦਾ ਨੰਬਰ ਨੰਬਰ ਨੋਟ ਕਰ ਲਿਆ ਵਾ ਡਰਾਈਵਰ ਦਾ ਨੰਬਰ ਨੋਟ ਕਰ ਲਿਆ ਮੈਂ ਵੀ ਉਹਦਾ ਨੰਬਰ ਨੋਟ ਕਰ ਲਿਆ ਮੇਰੇ ਕੋਲ ਵੀ ਉਹਦੀ ਪਿਕਚਰ ਵੀ ਹੈਗੀ ਆ ਉਹ ਉਹਨੂੰ ਪੁਲਿਸ ਪ੍ਰਸ਼ਾਸਨ ਨੇ ਜਾਣ ਦਿੱਤਾ ਹੈ ਕਿਉਂਕਿ ਉਹਦਾ ਕਸੂਰ ਤਾਂ ਕੋਈ ਹੈ ਨਹੀਂ ਇਸ ਕਰਕੇ ਮੈਂ ਸਮਝਦਾ ਕੋਈ ਨੁਕਸਾਨ ਕਿਸ ਤਰ੍ਹਾਂ ਦਾ ਨਹੀਂ ਹੋਇਆ ਲੇਕਿਨ ਫੋਰੈਸਟ ਡਿਪਾਰਟਮੈਂਟ ਦੀ ਮੈਂ ਨੂੰ ਅਨਗੈਲੀਅਰ ਨੈਗਲੀਜੈਂਸੀ ਕਹੂੰਗਾ ਕਿ ਜਰੇ ਇਹਨਾਂ ਦਿਨਾਂ ਦੇ ਵਿੱਚ ਅੱਗੇ ਵੀ ਸਰਦਾਈਆਂ ਦੇ ਵਿੱਚ ਅੱਗੇ ਵੀ ਕੇਵਲ ਹੀ ਜੇ ਤਾਂ ਥੋੜੇ ਦਿਨ ਹੋਇਆ ਕੱਲ੍ਹ ਦੀ ਦਿਨੇ ਆ ਬੇਹੇ ਚੀਤਾ ਦੀ ਜਿਹੜੀ ਇੱਕ دہشت ਆ ਫਲੋਰ ਤੋਂ ਮੁੱਕੀ ਨਹੀਂ ਸੀ ਕਈ ਪੱਤਰਕਾਰਾਂ ਨੇ ਲੜਕੇ ਪਾਸ ਜਾ ਕੇ ਕਿ ਚੀਤਾ ਜਿਹੜਾ ਆ ਉਹ ਹਰੀਪੋਤ ਲੱਗੇ ਕੰਗਰਾਈਆਂ ਦੇ ਵਿੱਚ ਵਿੱਚ ਫਿਰ ਰਿਹਾ ਵੇ ਕਈ ਪਸ਼ੂ ਵੀ ਉਹਨਾਂ ਜ਼ਖਮੀ ਦਿੱਤੇ ਆ ਆ ਜਦੋਂ 리ਸੈਂਟਲੀ ਤਾਜ਼ਾ ਹੀ ਕੰਮ ਹੋ ਗਿਆ ਕਿ ਬਾਰਾ ਸਿੰਘਾ ਜਿਹੜਾ ਆ ਉਹ ਨੈਸ਼ਨਲ ਹਾਈਵੇ ਤੇ ਤੁਰਿਆ ਫਿਰਦਾ ਔਰ ਫੋਰੈਸਟ ਡਿਪਾਰਟਮੈਂਟ ਦਾ ਇਹ ਰਾ ਕੋਈ ਧਿਆਨ ਇਸ ਪਾਸੇ ਨੂੰ ਨਹੀਂ ਹੈ ਦੁਲਾਰਪੁਰ ਵਾਲੇ ਆ ਗਏ ਆ ਇਹਨਾਂ ਨੇ ਆਣ ਕੇ ਉਹਨਾਂ ਨੇ ਗੱਡੀ ਲੈ ਕੇ ਆਏ ਆ ਇਹ ਕਿੰਨੇ ਘੰਟੇ ਦਾ ਆਇਆ ਇਹ ਇੱਕ ਘੰਟੇ ਤੋਂ ਵੀ ਜ਼ਿਆਦਾ ਹੋ ਗਿਆ ਤਾਂ ਮਾਣਾਂ ਨੂੰ ਔਰ ਇਹ ਮਿਆਉਣਾ ਸੀ ਉਹ ਆਏ ਆਪਣੇ ਉਥੋਂ ਕਿਨਾ ਉਹਨਾਂ ਦਾ ਨਾ ਹਵਾ ਦਾ ਹਾਰਡ ਡਿਪਾਰਟਮੈਂਟ ਦਾ ਉਥੋਂ ਹੀ ਆਇਆ ਵੱਡੀਆ ਤੇ ਹੁਣ ਮੀਨੋ ਕਹਿੰਦੇ ਇਹਨੂੰ ਲੈ ਜਾਵਾਂ ਉੱਥੇ ਨਾ ਹਵਾ ਦਾ ਇਲਾਜ ਕਰਦੇ ਆ ਕਿਤਾ ਤੋਤਾ ਲੱਗਾ ਇਹਦਾ ਕਿਸੇ ਗੱਡੀ ਨਾਲ ਐਕਸੀਡੈਂਟ ਹੋਇਆ ਹਾਂਜੀ ਗੱਡੀ ਚਾਲਕ ਕਿੱਦਾਂ ਵੱਡੀਆ ਦਾ ਠੀਕ ਆਉਂਦਾ ਕੋਈ ਜਾਨੀ ਨੁਕਸਾਨ ਨਹੀਂ ਆ ਇਹ ਕਿੱਡੀਆਂ ਲੱਗਾ ਭਾਜੀ ਆਏ ਹਾਂਜੀ ਲੱਗਾ ਕਿੱਡੀਆਂ ਕਿੱਡੀਆਂ ਚਾਹੇ ਏ ਇੱਕ ਗੱਡੀ ਚ ਪਹਿਲਾਂ ਲੱਗਾ ਸੀਗਾ ਮੁਰਤੇ ਉੱਟ ਕੇ ਫਿਰ ਲਗਾ ਕੇ ਭਜਦਾ ਦੂਜੀ ਗੱਡੀ ਚ ਮੇਰ ਵੱਜ ਜਾਇਆ ਠੀਕ ਆ ਇਹ ਸੱਟ ਕੇ ਨਹੀਂ ਲੱਗੀ ਹੋਈ ਆ ਇਹ ਸੱਟ ਇਹਦੀ ਲੱਤਾਂ ਤੇ ਲੱਗਦੀ ਆ ਇਹ ਲੱਤਾਂ ਕੁੱਤੀ ਲੱਗਦੀ ਆ